ਆ ਲੱਗ ਗਿਆ ਵੀ ਨੋਨੀ ਕਰਦਾ ਟਰੈਕਟਰ ਵਾਸ਼ ਅੱਜ ਪੂਰਾ ਫੁੱਲ। ਫਾਰਮ ਸੱਠ ਦੀ ਧਲਾਈ ਐ ਧੋ ਧੋ ਕੇ ਹੁਣ ਰੈਡੀ ਕਰੀ ਜਾਂਦਾ ਪੂਰਾ ਜਮਾ ਬਣਾਉਂਗਾ ਨਾ ਗੱਲ। ਪਾਡਾ ਵਾਲਾ ਹੈ ਗੱਲ, ਹੋਰ ਕੁਛ ਨਹੀਂ।
ਕੌਣ?
ਪਾਡਾ ਵਾਲਾ ਹੁੰਦਾ ਨਾ ਓਏ।
ਮੈਂ ਤਾਂ ਉਹੀ ਨਹੀਂ ਹੈਗਾ।
ਹੋਰ ਇਹ ਤਿਆਰ ਕਰਕੇ ਨਾ ਆਪਾਂ ਉਹ ਪੋਰਚ ਚ ਚੜਾਉਣਾ ਚੰਗਾ ਤਾਂ। ਹਾਂ ਨੋਨੀ ਉੱਤੇ ਚੜ ਜੂ ਤਾਂ ਓਏ, ਜਿਵੇਂ ਉੱਥੇ ਖੜਾ ਦਿੰਦੇ ਬਸ, ਜਿਵੇਂ ਕਪੈਣ ਤੇ ਚੜ ਜਾਂਦਾ ਹੁੰਦਾ।
ਮੈਨੂੰ ਤਾਂ ਕੀ ਹੈ, ਵਧੀਆ ਸਮਾਂ ਸੀ, ਮਹੀਨੇ ਸਾਂਭੂਗੀ।
ਲਾ ਦੇ ਫਿਰ, ਕੋਈ ਚੱਕਰ ਨਹੀਂ।
ਲਾ ਲਓ।
ਤੂੰ ਤਾਂ ਕਹੋ ਬਣ ਟੈਂਕੀ ਭਰ ਦੀ ਇੱਕ ਤੇਲ ਦੀ।
ਕਾਹਦੀ ਭਰੀ ਹੋਈ ਆ?
ਤੇ ਟੈਂਕੀ ਫੁੱਲ ਹੈ ਫੇਰ ਥੋੜੀ ਆਪਾਂ ਦੱਬਦੇ ਆ।
ਹਾਂ, ਟੈਂਕੀ ਜਾ ਕੇ ਚੈੱਕ ਕਰਾ ਲੈ ਤੂੰ।
ਅੱਜ ਦਿੰਨੇ ਫਿਰ ਆਪਾਂ ਗੇੜੇ ਤੇ ਪੂਰੇ ਫਾਰਮ ਸੱਠ ਤੇ। ਡੈਕ ਚੱਲਦਾ ਇਹਦਾ ਫੁੱਲ ਬਾਜ ਤੇ।
ਹੈ।
ਡੈਕ ਵਿੱਚ ਨਾ ਪੰਜ ਹਜ਼ਾਰ ਚ।
ਹੂੰ।
ਹੋਰ ਊਂ ਕੀ
ਜੱਗੇ ਨੂੰ ਜਾ ਕੇ ਪੁੱਛ ਕੇ ਆਈ ਮੰਨ ਲਾ ਵੀ ਇਹਦਾ ਮੈਂ ਤਾਂ ਊਂ ਵੇਚਦਾ ਵੀ ਵੱਡਾ ਵਾਲਾ ਬੇਸ ਸੁਣੀ ਨਹੀਂ ਆਂਦੀ, ਨਹੀਂ ਡੈਕ 'ਚ ਕੋਈ ਕਮੀ ਨਹੀਂ ਹੈਗੀ।
ਕਿੰਨੇ ਦਾ ਦੇਣਾ ਦੱਸ
ਛੇ ਮਹੀਨੇ ਹੋਇਆ ਲੱਗੇ ਨੂੰ।
ਤੂੰ? ਦੇਣਾ ਕਿੰਨੇ ਦਾ ਯਾਰ?
ਉਹ ਯਾਰ ਛੇ ਮਹੀਨੇ ਹੋਇਆ ਬਈ ਲੱਗੇ ਨੂੰ, ਬੇਸ ਵਾਲੀ ਆ, ਝੱਲੀ ਨਹੀਂ ਆਂਦੀ ਐਵੇਂ, ਕੀ ਫਾਇਦਾ।
ਕਿੰਨੇ ਕਿੰਨੇ ਦਾ ਇਹ ਨਵਾਂ ਕਿੰਨੇ ਦਾ ਲਵਾਇਆ ਤੂੰ?
ਬੇਸ ਕਟਵਾਤੀ, ਹੁਣ ਇਹ ਲਾਉਂਦੇ ਆ ਉਹ ਸੈਂਤੀ ਹਜ਼ਾਰ ਦਾ।
ਤੂੰ ਕਿੰਨਾ ਸੱਤ ਹਜ਼ਾਰ ਦੇਣਾ?
ਕੱਲ ਨੂੰ ਕਿਤੇ ਤੂੰ ਆਖੇ ਫ੍ਰੀ ਦੇ ਦੋ।
ਤੀਹ ਛੋੜ ਕਰਤੀ।
ਹਾਂ, ਜੇ ਜੱਸੂ ਗਰੀਬ ਆ ਫਿਰ ਲੈ ਲੈ।
ਮੈਂ ਤਾਂ ਕਹਿ ਦੂੰਗਾ ਤੂੰ ਦੇਣਾ ਫਿਰ ਵੀ ਨਹੀਂ। ਮੈਂ ਤਾਂ ਕਹਿ ਦੂੰਗਾ ਫਿਰ ਤੂੰ ਦੇਣਾ ਫਿਰ ਵੀ ਨਹੀਂ ਤੂੰ।
ਕੌਣ?
ਤੂੰ
ਕਦ ਲਏਗਾ?
ਮੈਂ ਤਾਂ ਯਾਰ ਟਰੈਕਟਰ ਲਵਾਂਗਾ ਆਹ ਖੜਾ ਸੱਤ ਸੌ ਪੈਂਤੀ।
ਉਹਦਾ ਸਟਾਰਟ ਤਾਂ ਹੁਣ ਨਹੀਂ ਹੁੰਦਾ।
ਸਟਾਰਟ ਕਿਉਂ ਨਹੀਂ ਹੁੰਦਾ? ਲਾ ਸ਼ਰਤ, ਟਰੈਕਟਰ ਟਰੈਕਟਰ ਦੀ ਸ਼ਰਤ ਲਾ। ਬੋਲ ਲਾਉਣੀ ਸ਼ਰਤ?
ਕਿਵੇਂ
ਸਟਾਰਟ ਕਰ ਲੂੰ,
ਬਈ? ਉਹ ਕਹਿਣਾ ਮੈਂ ਸੈਲਫ ਨਾਲ ਕਹਿਣਾ।
ਸੈਲਫ ਨਾਲ ਹੀ ਕਰੂੰ।
ਕਿਵੇਂ ਕਰਦੇ ਆ?
ਹਾਂ ਤੇ ਸੈਲਫ ਨਾਲ ਸਟਾਰਟ ਹੁੰਦਾ, ਹੋਰ ਕਾਹਦੇ ਹੁੰਦਾ ਉਹ?
ਸੈਲਫ ਨਾਲ ਧੱਕਾ ਸਟਾਰਟ ਨਹੀਂ ਹੈਗੀ ਗੱਡੀ।
ਧੱਕਾ ਧੁੱਕਾ ਸਟਾਰਟ ਨੂੰ ਕਿਹੋ ਬਾਗੜੀਆਂ ਟਰੈਕਟਰ।
ਬਾਗੜਿਆਂ ਦਾ ਮਾੜਾ ਟਰੈਕਟਰ ਰੱਖੀ ਨਹੀਂ
ਓ ਯਾਰ ਧੱਕਾ ਸਟਾਰਟ ਹੁੰਦਾ ਸੀਗਾ। ਹਾਂ ਉਹ
ਮੈਂ ਤੂੰ ਬਾਗੜਾ ਹੈ ਕਿਵੇਂ ਕਹਿਣਾ, ਬਾਗੜਿਆਂ ਦਾ ਮਾੜਾ ਟਰੈਕਟਰ ਵੀ ਨਹੀਂ ਰੱਖਿਆ, ਤੈਨੂੰ ਪਤਾ ਤਾਂ ਹੈਗਾ।
ਨੌਨੀ ਬਾਗੜੀ ਕੇ ਬਈ ਟਰੈਕਟਰ ਹੀ ਇਹ ਰੱਖਦੇ ਆ। ਹੁਣ ਬਣਦੀ ਆ ਗੱਲ ਪੂਰੀ ਜਮਾ।
ਬਣ ਗਈ ਬਸ, ਥੋੜੇ ਟਾਇਰ ਰਹਿ ਗਏ ਵਿਚਾਲੋ ਵਿਚਾਲੋ ਧੋਣ ਵਾਲੇ, ਕਾਲੇ ਕੱਢਣ ਵਾਲੇ, ਮਗਰਲਾ ਹਿੱਸਾ ਰਹਿ ਗਿਆ।
ਟਰੈਕਟਰ ਅੱਗੋਂ ਤਾਂ ਬੜਾ ਬਣ ਗਿਆ ਓਕੇ, ਅੱਗੋਂ ਤਾਂ ਓਕੇ ਸਾਰਾ।
ਹੈ। ਪਹਿਲਾਂ ਵੀ ਸਰਫ ਵੱਜੀ ਸੀ ਦੋ ਵਾਰੀ, ਦੋ ਵਾਰੀ, ਇੱਕ ਵਾਰੀ ਹੋਰ ਮਾਰਤੀ ਤੇ ਬਸ ਰਹਿ ਗਿਆ ਪਿਛਲੇ ਪਾਸੇ ਜਾਂਦਾ।
ਪਿਛਲੇ ਪਾਸੇ ਧੋ ਦੇ ਫਿਰ ਹੁਣ।
ਜੱਗਾ ਬਹੁਤ ਸਿਸਟਮ ਆ ਬਾਹਲੇ ਥਾਈਂ ਲਿਖਿਆ ਨਾ ਉਹ ਜੱਗਾ ਡੈਕ ਵਾਲਾ। ਇਹ ਇੰਨੇ ਥਾਈਂ ਕਿਉਂ ਲਾਇਆ ਸਟicker ਚ ਜੱਗੇ ਜੱਗੇ ਨੇ?
ਕਿਵੇਂ?
ਆ ਜੱਗੇ ਡੈਕ ਵਾਲੇ ਨੇ ਸਟicker ਵਾਲੇ ਲਾਇਆ।
ਨਾ ਉਹ ਮੁੰਡਾ ਸੀ ਯਾਰ, ਉਹ ਬਾਹਲੇ ਲਾਈ ਗਿਆ। ਕਿਉਂ ਆਪਣੇ ਲਿਹਾਜ਼ ਦੁਕਾਨ ਆ, ਇਕੱਠਿਆਂ ਦੀ ਦੁਕਾਨ ਆ।
ਤਾਂ ਹੀ ਮੈਨੂੰ ਡਿਸਕਾਊਂਟ ਲਿਆ, ਤੂੰ ਫ੍ਰੀ ਲਵਾਇਆ।
ਹੈਂ? ਆ ਪੈਟਰੋਲ ਦੀ ਲਿਆਉਣੀ ਪੜੇਗੀ।
ਪੈਟਰੋਲ ਦੀ ਸਕਾਰਪੀਓ ਇਹ ਲਿਆਓ ਬਈ, ਪੈਟਰੋਲ ਦੀ ਸਕਾਰਪੀਓ।
ਮੈਂ ਕੋਈ ਨਹੀਂ ਲਿਆਉਂਦਾ ਪੈਟਰੋਲ ਤਾਂ ਬਲੈਨੋ ਚ ਨਹੀਂ ਪੂਰਾ ਹੁੰਦਾ।
ਤੇ ਨਾਲੇ ਕਹੀ ਜਾਂਦਾ
ਉਹ ਤਾਇਆ ਚਾ ਬਾਪੂ ਕਹੀ ਜਾਂਦਾ ਤਾਇਆ।
ਹਾਂ
ਕਹਿੰਦਾ ਵੀ ਸਕਾਰਪੀਓ ਮਿਲਦੀ ਆ ਨੌ ਲੱਖ ਨੜਿਨਵੇਂ ਹਜ਼ਾਰ ਦੀ।
ਤੂੰ ਕੋਈ ਛੱਡੇਗਾ ਵੀ ਕਿ ਸਾਰਾ ਕੁਝ ਲਿਆ ਕੇ ਛੱਡੋਗੇ?
ਸਕਾਰਪੀਓ ਰਹਿ ਗਈ ਹੁਣ।
ਕਿ ਜਿੰਨਾ ਚਿਰ ਜਮਾ ਹੱਥ ਖੜੇ ਨੀ
ਕਿਵੇਂ?
ਉਹਨਾਂ ਚਿਰ ਨਹੀਂ ਹਟਦੇ ਹੈ ਓਏ?
ਕਿਵੇਂ?
ਕੋਨਾ ਚਿਰ ਹਟਦੇ ਨਹੀਂ।
ਹੋਰ।
ਮੈਂ ਤੂੰ ਐਂ ਟਰੈਕਟਰ ਮੈਂ ਜੌਂਡੀ ਉਹ ਸੱਦਾ ਹਾਲੈਂਡ ਆਹ ਅਰਜਨ ਟੋਚਨ ਪਾਈਏ।
ਪਾ ਲਾ ਜਿਹੜਾ ਮਰਜ਼ੀ ਸੱਦ।
ਬਸ ਆ ਹੁਣੀ ਬੁਲਾਉਣਾ, ਹੁਣੀ ਬੁਲਾਉਣਾ।
ਕੱਲਾ ਵੇਟ ਬਰਾਬਰ ਹੋਵੇ, ਪਾਣੀ ਨਾ ਪਾਇਆ ਹੋਵੇ।
ਲੈ ਡਰ ਗਿਆ।
ਲੈ ਯਾਰ ਹੁਣ ਜਿਵੇਂ ਹੁਣ ਸਿੰਪਲ ਟਰੈਕਟਰ ਇਹ ਆ, ਸਿੰਪਲ ਹੀ ਉਹ ਹੋਵੇ, ਵਜਨ ਵੀ ਤੋਲ ਲੈ, ਕੰਡੇ ਤੇ ਕਰਾ ਲੈ, ਹੁੱਕਾਂ ਬਰਾਬਰ ਕਰਕੇ ਦੇਖ ਲਓ।
ਬਸ ਠੀਕ ਆ।